ਬਹੁਤ ਸਤਿਕਾਰਯੋਗ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ, ਵਾਈਸ ਚਾਂਸਲਰ ਡਾਕਟਰ ਪ੍ਰਿਤਪਾਲ ਸਿੰਘ ਜੀ, ਡਾਕਟਰ ਕੇਹਰ ਸਿੰਘ ਜੀ, ਡਾਕਟਰ ਬਲਕਾਰ ਸਿੰਘ ਜੀ ਤੇ ਵਿਦਿਆਰਥੀਓ, ਸਾਹਮਣੇ ਬੈਠੇ ਸਟੇਜ ਤੇ ਪ੍ਰਬੁੱਧ ਹਸਤੀਆਂ, ਸਾਰਿਓ, ਬੜੇ ਪਿਆਰ ਨਾਲ ਫਤਿਹ ਅਰਜ਼ ਕਰਦਾ ਸਭ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਦੇਵ ਸਿੰਘ ਜੀ ਹੋਣਾਂ ਨੇ ਜਿਹੜਾ ਮੇਰਾ ਟਾਈਮ ਜਿਹੜਾ ਉਹ ਇੱਕਦਮ ਹੀ ਸਵਿਚ ਜਿਹਾ ਉਹਨਾਂ ਨੇ ਦੂਜੇ ਪਾਸੇ ਨੂੰ ਕਰਤਾ। ਮੈਨੂੰ ਤਾਂ ਕਿਹਾ ਸੀ ਵੀ ਤੁਸੀਂ ਧੰਨਵਾਦ ਕਰਿਆ ਜੇ। ਤੇ ਉਹ ਇੱਕਦਮ ਉਹਨਾਂ ਨੇ ਸਵਿਚ ਕਰਤਾ ਵੀ ਨਹੀਂ ਜੀ, ਤੁਸੀਂ ਦੂਜੇ ਪਾਸੇ ਨੂੰ, ਮਤਲਬ ਸ਼ੁਰੂਆਤ 'ਚ ਕੋਈ ਗੱਲ ਕਰੋ। ਮੈਂ ਤੇ ਇਸ ਗੱਲ ਦਾ ਸਭ ਤੋਂ ਬਹੁਤਾ ਧੰਨਵਾਦੀ ਹਾਂ ਵੀ ਜਿਹੜੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਹੈ, ਇਹਦਾ ਸਹਿਯੋਗ ਸਾਨੂੰ ਮਿਲ ਰਿਹਾ ਕਿ ਅਸੀਂ ਪੰਥ ਰਤਨ ਡਾਕਟਰ ਇੰਦਰਜੀਤ ਸਿੰਘ ਦੀ, ਜੋ ਮੇਰੇ ਤੇ ਬਹੁਤ ਕਲੋਜ਼ ਸੀ, ਮੇਰੇ ਮੈਂਟਰ ਸੀਗੇ, ਤੇ ਮੈਂ ਉਹਨਾਂ ਨਾਲ ਪੰਜਾਬ ਸਿੰਧ ਬੈਂਕ ਵਿੱਚ ਵੀ ਤੇ ਮੁੜ ਕੇ ਬੈਂਕ ਆਫ ਪੰਜਾਬ ਬਣਾਉਣ ਵੇਲੇ ਵੀ ਮੈਂ ਉਹਨਾਂ ਨਾਲ ਬਹੁਤ ਕਲੋਜ਼, ਬੜਾ ਲਾਗੇ ਹੋ ਕੇ ਕੰਮ ਕੀਤਾ। ਤੇ ਉਹਨਾਂ ਦੀਆਂ ਯਾਦਾਂ ਜਿਹੜੀਆਂ ਨੇ ਉਹ ਬਹੁਤ ਸਾਰੀਆਂ ਨੇ, ਉਹ ਸੁਣਾਈ ਜਾਓ ਤੇ ਉਹ ਮੁੱਕਣੀਆਂ ਨਹੀਂ। ਉਹ ਸਾਖੀਆਂ ਜਿਹੜੀਆਂ ਨੇ ਕਦੀ ਕਦਾਈਂ ਫੇਰ ਜਿਹੜੀਆਂ ਨੇ ਉਹ ਸਾਰੀਆਂ ਮਤਲਬ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਿਆ ਕਰਾਂਗੇ ਆਉਣ ਵਾਲੇ ਸਾਲਾਂ 'ਚ ਵਿਦਿਆਰਥੀਆਂ, ਖਾਸ ਕਰਕੇ ਵਿਦਿਆਰਥੀਆਂ ਨਾਲ, ਉਹਨਾਂ ਸਾਖੀਆਂ ਤੋਂ ਤੁਸੀਂ ਕੁਛ ਸਿੱਖ ਸਕੋ। ਹੁਣ ਸਿਰਫ ਕਿਉਂਕਿ ਟਾਈਮ ਬੜਾ ਥੋੜ੍ਹਾ ਜਿਹਾ, ਮੈਂ ਦੋ ਤਿੰਨ ਗੱਲਾਂ ਕਰਕੇ ਤੇ ਫਿਰ ਮੈਂ ਖਿਮਾ ਮੰਗੂਗਾ। ਅਸੀਂ ਜਦੋਂ ਨਿੱਕੇ ਨਿੱਕੇ ਸੀ ਤਾਂ ਉਸ ਵੇਲੇ ਸਿੱਖਾਂ ਬਾਰੇ ਇਹ ਗੱਲ ਇੱਕ ਪ੍ਰਚਲਿਤ ਹੁੰਦੀ ਸੀ ਵੀ ਸਿੱਖ ਜਾਂ ਤਾਂ ਬਹੁਤੇ ਜਿਹੜੇ ਨੇ ਉਹ ਡਰਾਈਵਰ ਨੇ, ਜਾਂ ਸਿੱਖ ਜਿਹੜੇ ਨੇ ਉਹ ਖੇਤੀਬਾੜੀ ਕਰਦੇ ਨੇ, ਜਾਂ ਸਿੱਖ ਜਿਹੜੇ ਨੇ ਉਹ ਫੌਜ 'ਚ ਭਰਤੀ ਹੋ ਜਾਂਦੇ।
ਮਤਲਬ ਸਾਡੀ ਕੌਮ ਬਾਰੇ ਇੱਦਾਂ ਦਾ ਹੀ ਸੀਗਾ, ਮਤਲਬ ਦਿਖਾਵਾ, ਮਤਲਬ ਲੋਕਾਂ ਦੇ ਮਨ 'ਚ, ਅਸੀਂ ਹੈ ਵੀ ਇੱਦਾਂ ਦੇ ਹੀ ਸੀਗੇ। ਪਰ ਡਾਕਟਰ ਇੰਦਰਜੀਤ ਸਿੰਘ ਨੇ ਇੱਕ ਬੜਾ ਐਸੇ ਢੰਗ ਨਾਲ ਕੀਤਾ ਕੰਮ ਕਿ ਉਹ ਇੱਕ ਇਨਕਲਾਬ ਲਿਆ ਤਾ, ਕੌਮ ਦੇ ਮਾਅਨੇ ਬਦਲ ਦਿੱਤੇ। ਉਹਨਾਂ ਨੇ 15,000 ਨੌਜਵਾਨ ਨੂੰ ਪੰਜਾਬ ਐਂਡ ਸਿੰਧ ਬੈਂਕ ਵਿੱਚ ਰੁਜ਼ਗਾਰ ਨਹੀਂ, ਮੈਂ ਕਹਿੰਦਾ 15,000 ਬੈਂਕਰ ਬਣਾ ਤੇ, 10,000 ਉਹਨਾਂ ਬੈਂਕ ਆਫ ਪੰਜਾਬ, ਮੈਂ ਨਾਲ ਨਾਲ ਥੋੜ੍ਹੀ ਥੋੜ੍ਹੀ ਗੱਲ ਦੱਸਦਾ, 10,000 ਬੈਂਕ ਆਫ ਪੰਜਾਬ, ਬੈਂਕ ਆਫ ਪੰਜਾਬ ਦਾ ਜੋ ਸੁਪਨਾ ਉਹਨਾਂ ਨੇ ਲਿਆ, ਉਹ 82-83 ਸਾਲ ਦੀ ਉਮਰ 'ਚ ਲਿਆ, ਜਾਂ 83 ਸਾਲ ਦੇ ਹੋਣੇ ਆ, ਜਦੋਂ ਉਹਨਾਂ ਸੋਚਿਆ ਕਿ ਇੱਕ ਦੂਜਾ ਬੈਂਕ ਵੀ ਬਣਾਉਣਾ। ਪਹਿਲਾ ਬੈਂਕ ਜਿਹੜਾ ਸੀ, ਪਹਿਲਾ ਪੰਜਾਬ ਐਂਡ ਸਿੰਧ ਬੈਂਕ, ਉਹਨਾਂ ਨੇ 1960 ਵਿੱਚ, ਜਨਵਰੀ 1960 ਵਿੱਚ ਉਹਦੇ ਜਨਰਲ ਮੈਨੇਜਰ ਬਣੇ ਸੀ। ਤਾਂ ਉਸ ਬੈਂਕ ਨੂੰ ਮਤਲਬ ਬੜੀ ਬੜੀ ਵੱਡੀ ਗਤੀ ਨਾਲ, ਬੜੀ ਵੱਡੀ ਪਲੈਨਿੰਗ ਨਾਲ ਉਹਨਾਂ ਨੇ ਚਲਾਇਆ। ਉਦੋਂ ਦੀਆਂ ਫਿਗਰਾਂ ਜੇ ਮੈਂ ਸਿਰਫ 1 ਮਿੰਟ 'ਚ ਤੁਹਾਡੇ ਨਾਲ ਸਾਂਝੀਆਂ ਕਰ ਦਿਆਂ। 1960 ਤੋਂ ਬਾਅਦ 1980 ਤੱਕ ਉਹ ਚੇਅਰਮੈਨ ਰਹੇ ਬੈਂਕ ਦੇ। ਉਸ ਵੇਲੇ ਬਾਕੀ ਜਦੋਂ ਸ਼ੁਰੂ ਕੀਤਾ ਉਹਨਾਂ ਨੇ, ਉਦੋਂ ਇਹ ਬੈਂਕ ਦੇ ਵਿੱਚ ਜੇਹੜੀ ਡਿਪਾਜ਼ਿਟ ਦੀ ਗਰੋਥ ਸੀਗੀ, ਉਹ ਮਾਈਨਸ ਸੀਗੀ, -6%। ਦੂਜੇ ਬੈਂਕ ਜਿਹੜੇ ਸੀ, ਉਹ 20% ਦੀ ਗਰੋਥ ਕਰਦੇ ਸੀ। ਉਸ ਤੋਂ ਬਾਅਦ ਇਹ ਹੋਇਆ ਵੀ ਉਹਨਾਂ ਨੇ ਬੈਂਕ ਨੂੰ ਸੰਭਾਲਿਆ ਤੇ ਲੀਹੇ ਪਾਇਆ, ਤੇ ਅਖੀਰ ਵਿੱਚ ਜੇਹੜੀ ਬੈਂਕ ਦੀ ਗਰੋਥ ਹੈ, ਉਹ ਬਾਕੀ ਬੈਂਕ ਸਾਰੇ ਕਮਰਸ਼ੀਅਲ ਬੈਂਕ, ਉਹਨਾਂ ਦੀ ਗਰੋਥ, ਐਵਰੇਜ ਗਰੋਥ ਜਿਹੜੀ ਸੀ 20% ਹੋ ਗਈ। 20% ਸਾਲਾਨਾ ਗਰੋਥ ਨਾਲ ਉਹਨਾਂ ਦਾ ਡਿਪਾਜ਼ਿਟ ਗਰੋ ਕਰ ਰਿਹਾ ਸੀ। ਪਰ ਡਾਕਟਰ ਇੰਦਰਜੀਤ ਸਿੰਘ ਨੇ ਐਸੀ ਤਰੀਕੇ ਨਾਲ ਮਤਲਬ ਬੈਂਕ ਨੂੰ ਚਲਾਇਆ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਬੈਂਕ ਨੂੰ ਕੀ ਚਲਾਇਆ ਉਹਨਾਂ ਨੇ, ਬੈਂਕ ਨੂੰ ਪੰਥ ਦੇ ਨਾਲ ਹੀ ਜੋੜ ਦਿੱਤਾ। ਔਰ ਉਸ ਵੇਲੇ ਸਾਡੇ ਬੈਂਕ ਦੀ ਜਿਹੜੀ ਪੰਜਾਬ ਸਿੰਧ ਬੈਂਕ ਦੀ ਗਰੋਥ ਸੀਗੀ, ਉਹ ਸਾਲਾਨਾ ਗਰੋਥ ਉਸ ਵੇਲੇ 49% ਸੀ, 49%। ਐਸੀ ਗਰੋਥ ਦੁਨੀਆ ਦੇ ਕਿਸੇ ਬੈਂਕ ਵਿੱਚ ਨਹੀਂ ਹੋਈ। ਇੰਨੀ ਫਾਸਟ ਗਰੋਥ ਏਸ਼ੀਆ 'ਚ ਕਿਸੇ ਬੈਂਕ 'ਚ ਨਹੀਂ ਸੀਗੀ ਕਿ ਜਿੰਨੀ ਪੰਜਾਬ ਐਂਡ ਸਿੰਧ ਬੈਂਕ 'ਚ ਡਾਕਟਰ ਇੰਦਰਜੀਤ ਸਿੰਘ ਨੇ ਮਤਲਬ ਕੰਮ ਕਰਕੇ ਕਰਾ ਕੀਤੀ। ਔਰ ਜੋ ਬ੍ਰਾਂਚਾਂ ਦਾ ਵਾਧਾ ਸੀ, ਬਾਕੀ ਬੈਂਕਿੰਗ ਇੰਡਸਟਰੀ 'ਚ 13% ਸੀਗਾ ਤੇ ਪੰਜਾਬ ਸਿੰਧ ਬੈਂਕ ਵਿੱਚ ਉਹ 36% ਸੀ। 36% ਨਾਲ ਸਾਲਾਨਾ ਗਰੋਥ ਨਾਲ ਜਿਹੜੀਆਂ ਬ੍ਰਾਂਚਾਂ ਦੀ ਸੀ। ਡਾਕਟਰ ਇੰਦਰਜੀਤ ਸਿੰਘ ਨੇ ਹਰ ਥਾਂ ਤੇ ਬ੍ਰਾਂਚਾਂ ਇਸ ਢੰਗ ਨਾਲ ਖੋਲ੍ਹੀਆਂ ਕਿ ਉਹ ਸੁਸਾਇਟੀ ਨਾਲ ਵੀ ਜੁੜ ਜਾਣ, ਸਿੱਖ ਪੰਥ ਨਾਲ ਵੀ ਜੁੜ ਜਾਣ, ਤਾਂ ਬੈਂਕ ਨੂੰ ਵੀ ਫਾਇਦਾ ਹੋਵੇ। ਮਤਲਬ ਜਿੱਥੇ ਗੁਰਦੁਆਰਾ ਲਾਗੇ, ਉਸ ਗੁਰਦੁਆਰੇ ਨੂੰ ਵੀ ਫਾਇਦਾ ਹੋਵੇ, ਉਸ ਗੁਰਦੁਆਰੇ 'ਚ ਬ੍ਰਾਂਚ ਖੋਲ੍ਹ ਦਿੱਤੀ। ਜਿਹੜੇ ਵੀ ਲਾਗੇ ਲਾਗੇ ਸ਼ਹਿਰ ਸੀਗੇ, ਸੈਮੀ ਅਰਬਨ ਸੀਗੇ, ਉਹਨਾਂ ਸਾਰਿਆਂ ਥਾਵਾਂ ਤੇ ਉਹਨਾਂ ਨੇ ਕੋਈ 400 ਤੋਂ ਉੱਪਰ ਬ੍ਰਾਂਚਾਂ ਜਿਹੜੀਆਂ ਨੇ ਪੇਂਡੂ ਖੇਤਰ ਵਿੱਚ ਖੋਲ੍ਹੀਆਂ। ਤੇ ਪੇਂਡੂ ਖੇਤਰ ਦੇ ਹੀ ਬੰਦੇ ਜਿਹੜੇ ਨੇ ਸਾਰੇ ਉਹ ਉਸ ਵਿੱਚ ਸ਼ਾਮਲ ਕੀਤੇ। ਔਰ ਸਭ ਤੋਂ ਵੱਡੀ ਗੱਲ ਇਹ ਕਿ ਉਹਨਾਂ ਨੇ ਜਿਹੜੇ ਸਟਾਫ ਜਿਹੜਾ ਭਰਤੀ ਕਰਦੇ ਸੀ, ਉਹ ਪੰਜਾਬੀ, ਪੰਜਾਬੀ ਨਹੀਂ, ਖਾਸ ਕਰਕੇ ਸਿੱਖ, ਸਿੱਖਾਂ ਨੂੰ ਮਤਲਬ ਜਿਹੜਾ ਕਿ ਨਹੀਂ ਇੱਕੋ ਹੀ ਲਾਈਨ ਨਾਲ ਉਹਨਾਂ ਨੇ ਮਤਲਬ ਸਾਰੇ ਜਿਹੜੇ ਨਾ ਉਹ ਰੂਲ ਰੈਗੂਲੇਸ਼ਨ ਜਿਹੜੇ ਉਹ ਖਤਮ ਕਰ ਦਿੱਤੇ। ਜਿੱਥੇ ਦੂਜੇ ਬੈਂਕ ਅਫਸਰਾਂ ਨੂੰ ਭਰਤੀ ਕਰਨ ਵਾਸਤੇ ਟੈਸਟ ਰੱਖਦੇ ਸੀ, ਉਹਨਾਂ ਦੀ ਮੈਰਿਟ ਬਣਾਉਂਦੇ ਸੀ, ਉਹਨਾਂ ਦਾ ਕਈ ਕੁਛ ਕਰਦੇ ਸੀ, ਡਾਕਟਰ ਇੰਦਰਜੀਤ ਸਿੰਘ ਨੇ ਉਹ ਮਤਲਬ ਸਾਰਾ ਇੱਕ ਲਾਈਨ ਲਿਖ ਕੇ ਕਿ ਇੱਥੇ ਮਤਲਬ ਕੋਈ ਟੈਸਟ ਨਹੀਂ, ਕੋਈ ਦੂਜਾ ਨਹੀਂ ਹੋਊਗਾ, ਇੱਥੇ ਸਿਰਫ ਮੈਰਿਟ, ਸਿਰਫ ਜਿਹੜੀ ਆ ਬੱਚੇ ਦੀ ਜਿਹੜੀ ਆ ਪਰਸਨੈਲਿਟੀ ਇੰਟਰਵਿਊ ਜਿਹੜੀ ਆ, ਉਹਦੇ ਬੇਸ ਤੇ ਜਿਹੜਾ ਕਿ ਨਹੀਂ ਇਹਨਾਂ ਨੂੰ ਅਫਸਰ ਤੇ ਕਲਰਕ ਭਰਤੀ ਕੀਤਾ ਜਾਇਆ ਕਰੂ। ਬਸ ਸਿੱਧਾ ਜਿਹਾ ਫਾਰਮੂਲਾ ਬਣਾ ਤਾ ਤੇ ਗ੍ਰੈਜੂਏਟ ਜਿਹੜਾ ਉਹ ਕਲਰਕ ਭਰਤੀ ਕਰ ਲੈਣਾ ਤੇ ਜਿਹੜਾ ਦੂਜਾ ਆ ਉਹ ਐਮਏ ਜਿਹੜਾ ਉਹ ਅਫਸਰ ਭਰਤੀ ਕਰ ਲੈਣਾ। ਤੋ ਇਸ ਤਰ੍ਹਾਂ ਇਹ 25,000। ਮੈਂ ਮਤਲਬ ਇੱਕ ਦੂਜੀ ਗੱਲ ਇਹਦੇ ਨਾਲ ਹੋਰ ਸਾਂਝੀ ਕਰਦੇ ਹਾਂ ਕਿ ਉਹਨਾਂ ਦਿਨਾਂ ਦੇ ਵਿੱਚ ਮਤਲਬ ਵਿਦਿਆਰਥੀਆਂ ਦੇ ਵਿੱਚ ਮਤਲਬ ਖੱਬੇ ਪੱਖੀ ਲਹਿਰ ਜਿਹੜੀ ਸੀ, ਉਹ ਬਹੁਤ ਤੇਜ਼ੀ ਨਾਲ ਫੈਲ ਰਹੀ ਸੀ। ਤੋ ਮੈਂ ਇਸ ਗੱਲ ਦਾ ਮਤਲਬ ਮੈਨੂੰ ਅੰਦਾਜ਼ਾ ਵੀ ਉਹ ਮਤਲਬ ਵਧਣੋਂ ਰੁਕ ਗਈ। ਉਹਦਾ ਵਧਣ ਤੋਂ ਰੋਕਣ ਦਾ ਕਾਰਨ ਇਹ ਸੀਗਾ ਕਿ ਜਿੰਨੇ ਨੌਜਵਾਨ ਜਿਹੜੇ ਸੀਗੇ ਉਹ ਪੜ੍ਹ ਕੇ ਬਾਹਰ ਆਉਂਦੇ ਸੀਗੇ, ਉਹ ਸਾਰੇ ਪੰਜਾਬ ਐਂਡ ਸਿੰਧ ਬੈਂਕ 'ਚ ਜਿਹੜੇ ਸੀ ਉਹ ਅਬਜ਼ਾਰਬ ਕੀਤੇ ਜਾਂਦੇ ਸੀ। ਤੇ ਬੱਚਿਆਂ ਨੂੰ ਮਤਲਬ ਉਸ ਲਹਿਰ 'ਚੋਂ ਨੈਕਸਲਾਈਟ ਮੂਵਮੈਂਟ 'ਚ ਗਾਂਹ ਮਤਲਬ ਇਸ ਕਰਕੇ ਨਹੀਂ ਵਧੇ ਕਿ ਉਹਦੇ 'ਚ ਡਾਕਟਰ ਇੰਦਰਜੀਤ ਸਿੰਘ ਨੇ ਇੱਕ ਪੰਜਾਬ ਐਂਡ ਸਿੰਧ ਬੈਂਕ ਦਾ ਇੱਕ ਵੱਡੀ ਹਰੀ ਕੰਧ ਕੱਢ ਦਿੱਤੀ ਕਿ ਜਿਹੜੀ ਉਹ ਕ੍ਰਾਸ ਨਹੀਂ ਸੀ ਕਰ ਸਕਦੇ, ਔਰ ਉਹ ਕੌਮ ਨੂੰ ਉਹਨਾਂ ਨੇ ਬੜੀ ਵੱਡੀ ਉਹਨਾਂ ਦੀ ਇਸ ਗੱਲ ਦੀ ਦੇਣ ਹੈ।
ਹੋਰ ਉਹਨਾਂ ਦੀਆਂ ਜਿਹੜੀਆਂ ਖਾਸ ਗੱਲਾਂ ਨੇ, ਉਹ ਹੈ ਵੀ ਉਹਨਾਂ ਨੇ ਜਿੰਨੀਆਂ ਸ਼ਤਾਬਦੀਆਂ, ਮੈਂ ਉਹ ਰਿਪੀਟ ਕਰੂੰਗਾ ਤਾਂ ਥੋੜ੍ਹਾ ਜਿਹਾ ਹੋ ਜਾਊਗਾ ਵੀ ਜਿੰਨੀਆਂ ਸ਼ਤਾਬਦੀਆਂ ਆਈਆਂ, ਉਹਨਾਂ ਸ਼ਤਾਬਦੀਆਂ ਦੇ ਉਹਨਾਂ ਨੇ ਜਾਂ ਉਹਨਾਂ ਦੇ ਸਵਾਗਤੀ ਚੇਅਰਮੈਨ ਹੁੰਦੇ ਸੀ ਜਾਂ ਉਹਨਾਂ ਦੇ ਪ੍ਰਧਾਨ ਹੁੰਦੇ ਸੀਗੇ, ਔਰ ਸਭ ਤੋਂ ਵੱਧ ਅੱਗੇ ਹੋ ਕੇ ਉਹਨਾਂ ਨੇ ਸ਼ਤਾਬਦੀਆਂ ਮਨਾਈਆਂ ਔਰ ਸਾਰੇ ਸਟਾਫ ਨੂੰ, ਬੈਂਕ ਨੂੰ ਵੀ ਇਨਵੋਲਵ ਕੀਤਾ। ਬੈਂਕ ਜਿਹੜਾ ਉਹ ਇੰਝ ਲੱਗਦਾ ਸੀ, ਮਤਲਬ ਇੱਥੋਂ ਤੱਕ ਸੀਗਾ ਕਿ ਤੁਸੀਂ ਹੈਰਾਨ ਹੋਵੋਗੇ ਵੀ ਜਦੋਂ ਬੰਦੇ ਜਿਹੜੇ ਪਿੰਡਾਂ ਦੇ ਲੋਕ ਸੀਗੇ, ਉਹ ਜਦੋਂ ਬੈਂਕ 'ਚ ਜਾਂਦੇ ਸੀ, ਕਈ ਵਾਰੀ ਜੁੱਤੀ ਬਾਹਰ ਲਾਹ ਕੇ ਜਾਂਦੇ ਸੀ। ਤੁਹਾਨੂੰ ਬਹੁਤਿਆਂ ਨੂੰ ਧਿਆਨ ਨਹੀਂ ਹੋਣਾ, ਤੁਸੀਂ ਬੜੇ ਹੈਰਾਨ ਹੋਵੋਗੇ ਵੀ ਉਹ ਜੁੱਤੀਆਂ ਬਾਹਰ ਉਤਾਰ ਦਿੰਦੇ ਸੀਗੇ ਵੀ ਇਹ ਜਿਹੜਾ ਇਹ ਗੁਰਦੁਆਰਾ ਹੀ ਹੈ। ਮਤਲਬ ਉਹਨੂੰ ਇਸ ਤਰੀਕੇ ਨਾਲ, ਮਤਲਬ ਉਹਨਾਂ ਨੇ ਇੰਨੀ ਸ਼ਰਧਾ ਪੈਦਾ ਕਰ ਦਿੱਤੀ ਉਹ ਸੰਗਤ ਵਿੱਚ ਵੀ ਉਹ ਹਰ ਗੁਰਪੁਰਬ, ਹਰ ਚੀਜ਼, ਹਰ ਤਰ੍ਹਾਂ ਇਸ ਤਰੀਕੇ ਨਾਲ ਉਹਨਾਂ ਨੇ ਸਟਾਫ ਨੂੰ ਇਨਵੋਲਵ ਕੀਤਾ, ਬੈਂਕ ਨੂੰ ਇਨਵੋਲਵ ਕੀਤਾ ਤੇ ਸਮੁੱਚੀ ਕੌਮ ਦੀ ਜਿਹੜੀ ਆ ਉਹ ਸ਼ਰਧਾ ਜਿਹੜੀ ਨਾਲ ਜੋੜ। ਔਰ ਉਹਨਾਂ ਦੇ ਬੜੇ ਕਲੋਜ਼ ਸਾਥੀ ਸੀਗੇ ਜਥੇਦਾਰ ਗੁਰਚਰਨ ਸਿੰਘ ਟੌਹੜਾ, ਪ੍ਰਧਾਨ ਸ਼੍ਰੋਮਣੀ ਕਮੇਟੀ ਦੇ ਪ੍ਰਿੰਸੀਪਲ ਸਤਬੀਰ ਸਿੰਘ ਜੀ, ਹੋਰ ਜਿਹੜੇ ਡਾਕਟਰ ਜੋਗਿੰਦਰ ਸਿੰਘ ਸੀਗੇ, ਉਹ ਇੱਕ ਟੀਮ ਜਿਹੜੀ ਸੀਗੀ ਉਹ ਉਹਨਾਂ ਨੂੰ ਸਲਾਹ ਦੇਣ ਲਈ ਨਾਲ ਸੀ ਉਹਨਾਂ ਦੇ, ਤੇ ਉਸ ਤਰੀਕੇ ਨਾਲ ਉਹਨਾਂ ਨੇ ਉਹ ਕੰਮ ਕੀਤਾ। ਉਹਨਾਂ ਦੇ ਤਿਆਰ ਕੀਤੇ ਬੰਦੇ, 10 ਬੰਦੇ ਜਿਹੜੇ ਕਿ ਉਹਨਾਂ ਨੇ ਆਪ ਭਰਤੀ ਕੀਤੀ ਇੱਥੋਂ, ਉਹ ਨੈਸ਼ਨਲਾਈਜ਼ ਬੈਂਕਾਂ ਦੇ ਚੇਅਰਮੈਨ ਬਣੇ। 20 ਬੰਦੇ ਉਹਨਾਂ ਦੇ ਹੱਥੋਂ ਤਿਆਰ ਕੀਤੇ, ਉਹ ਐਗਜ਼ੈਕਟਿਵ ਡਾਇਰੈਕਟਰ ਬਣੇ। ਔਰ ਇੱਕ ਵੇਲਾ ਸੀ ਜਦੋਂ 20 ਬੈਂਕ ਹੁੰਦੇ ਸੀਗੇ, ਜਿਨ੍ਹਾਂ 20 ਬੈਂਕ, ਜਿਨ੍ਹਾਂ ਕਿ ਸਾਰੇ ਚੇਅਰਮੈਨ, ਜਿਨ੍ਹਾਂ ਦੀ ਕਿ ਗੌਰਮੈਂਟ ਜਿਹੜੀ ਉਹ ਮੀਟਿੰਗ ਲੈਂਦੀ ਸੀ, ਉਹਦੇ 'ਚ ਤਿੰਨ ਜਿਹੜੇ ਨੇ ਉਹ ਪੰਜਾਬ ਐਂਡ ਸਿੰਧ ਬੈਂਕ ਤੋਂ ਤਿਆਰ ਕੀਤੇ, ਜਿਹੜੇ ਪਗੜੀਧਾਰੀ ਸੀਗੇ ਸਰਦਾਰ, ਉਹ ਤਿੰਨ ਚੇਅਰਮੈਨ ਉਸ ਮੀਟਿੰਗ 'ਚ ਬੈਠੇ ਹੁੰਦੇ ਸੀਗੇ। ਏਡੀ ਵੱਡੀ ਸ਼ਾਨ ਸੀ। ਪਰ ਅੱਜ ਅਫਸੋਸ ਕਿ ਜਿਹੜਾ ਉਹ ਸਾਰਾ ਜਿਹੜਾ ਸਿੱਖੀ ਦਾ ਬੋਲਬਾਲਾ ਸੀਗਾ, ਅੱਜ ਉਹ ਖਾਲੀ ਹੋ ਗਿਆ। ਜਦੋਂ ਜਿਵੇਂ ਜਿਵੇਂ ਰਿਟਾਇਰ ਹੋਏ ਤੇ ਸਾਰੇ ਬੈਂਕ ਜਿਹੜੇ ਨੇ ਉਹ ਸਿੱਖਾਂ ਤੋਂ ਹੁਣ ਮਹਿਰੂਮ ਹੋ ਗਿਆ। ਹੁਣ ਉੱਥੇ ਕਿਤੇ ਤੁਸੀਂ ਜਾ ਕੇ ਦੇਖ ਲਓ, ਕਿਸੇ ਬ੍ਰਾਂਚ ਜਾ ਕੇ ਹੁਣ ਤੁਸੀਂ ਦੇਖ ਲਓ, ਜਿੱਥੇ ਪਹਿਲਾਂ ਸਿੱਖ ਸਰਦਾਰ ਤੁਹਾਨੂੰ ਦਿਸਦੇ ਸੀਗੇ ਬੈਂਕ ਦੇ ਵਿੱਚ, ਉੱਥੇ ਹੁਣ ਉਹ ਸਾਡੀ ਸਰਦਾਰੀ ਜਿਹੜੀ ਹੈ ਉਹ ਖਤਮ ਹੋ ਗਈ। ਸਾਡਾ ਉਹ ਯੁੱਗ ਜਿਹੜਾ ਹੈ ਉਹ ਖਤਮ ਹੋ ਗਿਆ।
ਡਾਕਟਰ ਇੰਦਰਜੀਤ ਸਿੰਘ ਨੂੰ ਕੋਈ ਉਹਨਾਂ ਨੂੰ ਕਿਸ ਤਰੀਕੇ ਨਾਲ ਮੈਂ ਮਤਲਬ ਸਮਝ ਤੋਂ ਬਾਹਰ ਆ, ਮੈਂ ਕਿੱਦਾਂ ਮਤਲਬ ਉਹਨਾਂ ਦੀ ਪਰਿਭਾਸ਼ਾ ਜਾਂ ਉਹਨਾਂ ਨੂੰ ਕਿਵੇਂ ਬਿਆਨ ਕਰਾਂ, ਮੇਰੇ ਧਿਆਨ 'ਚ ਨਹੀਂ ਆਉਂਦਾ। ਪਰ ਉਹ ਇਹਨਾਂ ਗੱਲਾਂ 'ਚ ਹੈ ਨਹੀਂ ਸੀਗੇ, ਮਤਲਬ ਕਿ ਪਰਿਭਾਸ਼ਾ 'ਚ ਨਹੀਂ, ਕਿ ਉਹਨਾਂ ਨੂੰ ਕਿ ਪਰਿਭਾਸ਼ਾ ਦੇ ਸਾਂਚੇ 'ਚ ਢਾਲਿਆ ਨਹੀਂ ਜਾ ਸਕਦਾ, ਉਹਨਾਂ ਨੂੰ ਪਰਿਭਾਸ਼ਿਤ ਨਹੀਂ ਕੀਤਾ ਜਾ ਸਕਦਾ। ਉਹ ਤੇ ਕੁਦਰਤੀ ਕੋਈ ਇਸ ਤਰ੍ਹਾਂ ਦੀ ਗੱਲ ਸੀਗੀ ਉਹਨਾਂ 'ਚ ਕਿ ਉਹ ਰੱਬ ਦੀ ਕੋਈ ਉਹਨਾਂ ਤੇ ਬਖਸ਼ਿਸ਼ ਸੀਗੀ ਕਿ ਉਹਨਾਂ ਨੇ ਇੰਨੀ ਵੱਡੀ ਜਿਹੜੀ ਸੇਵਾ ਜਿਹੜੀ ਆ ਉਹ ਕੌਮ ਲਈ ਉਹਨਾਂ ਨੇ ਕੀਤੀ। ਆਪ ਤੇ ਉਹ ਸਾਧੂ ਸੁਭਾਅ ਸੀਗੇ ਔਰ ਇੱਦਾਂ ਹੀ ਰਹੇ ਉਹ ਸਾਰਾ ਸਾਲ, ਸਾਰੀ ਸਾਰੀ ਉਮਰ। ਉਹਨਾਂ ਦਾ ਸੰਤਾਂ ਮਹਾਂਪੁਰਸ਼ਾਂ ਨਾਲ ਬਹੁਤ ਪਿਆਰ ਸੀਗਾ। ਉਹਨਾਂ ਕੋਲ ਆਉਂਦੇ ਸੀਗੇ। ਗਵਾਲੀਅਰ ਜਦੋਂ ਸੀਗੇ, ਉਹਨਾਂ ਨੇ ਗਵਾਲੀਅਰ ਦਾ ਜਿਹੜਾ ਅਸਥਾਨ ਆ ਛੇਵੇਂ ਪਾਤਸ਼ਾਹ ਜੀ ਦਾ, ਉਹ ਉਹਨਾਂ ਨੇ ਢੂੰਡਿਆ। ਇੱਕ ਉੱਥੇ ਬੰਦੀ ਛੋੜ ਪੀਰ ਦੀ ਜਗ੍ਹਾ ਸੀ, ਸੰਗਤਾਂ ਨੇ ਦੱਸੀ ਬੰਦੀ ਛੋੜ ਪੀਰ, ਉਹਦੇ ਸਾਰੇ ਕਾਗਜ਼ ਇਕੱਠੇ ਕਰਕੇ ਉਹਨਾਂ ਅਫਸਰਾਂ ਨਾਲ ਮਿਲ ਕੇ ਉਹ ਬੰਦੀ ਛੋੜ ਪੀਰ ਵਾਲੀ ਜਗ੍ਹਾ 'ਤੇ ਕਬਜ਼ਾ ਕੀਤਾ ਤੇ ਇਸ ਢੰਗ ਨਾਲ ਕੀਤਾ ਕਿ ਉਹਦਾ ਫੈਸਲਾ ਜਿਹੜਾ ਉਹ ਸ਼ੁੱਕਰਵਾਰ ਹੋਇਆ ਤੇ ਸ਼ਨੀਚਰ ਐਤਵਾਰ ਤੱਕ ਉਹਨਾਂ ਨੇ ਉੱਥੇ ਕਮਰੇ ਤੇ ਸੋਮਵਾਰ ਉੱਥੇ ਜਿਹੜਾ ਉਹ ਪ੍ਰਕਾਸ਼ ਕਰ ਦਿੱਤਾ ਸੀ, ਤਾਂ ਕਿ ਦੂਜਾ ਸਟੇ ਵਾਲਾ ਜਿਹੜਾ ਉਹ ਮਸਲਾ ਹੀ ਨਾ ਰਹੇ। ਸਿੰਧੀਆ ਉਸ ਵੇਲੇ ਬੜਾ ਵੱਡਾ ਉੱਥੇ ਦਾ ਜਿਹੜਾ ਮਹਾਰਾਜਾ ਸੀਗਾ, ਉਹਨੇ ਉਹਦਾ ਇਤਰਾਜ਼ ਕੀਤਾ ਗੁਰਦੁਆਰੇ ਦਾ, ਪਰ ਉਹਨੂੰ ਸਮਝਾ ਬੁਝਾ ਲਿਆ ਉਹਨਾਂ ਨੇ। ਤੇ ਉਹ ਬੰਦੀ ਛੋੜ ਜਿਹੜਾ ਗੁਰਦੁਆਰਾ ਹੈ, ਉਹ ਡਾਕਟਰ ਇੰਦਰਜੀਤ ਸਿੰਘ ਹੁਣਾਂ ਨੇ ਉੱਥੇ ਬਣਾਇਆ। ਡਾਕਟਰ ਇੰਦਰਜੀਤ ਸਿੰਘ ਹੁਣਾਂ ਨੇ ਬੜੇ ਮਤਲਬ ਹੋਰਨਾਂ ਗੁਰਦੁਆਰਿਆਂ 'ਚ ਵੀ, ਗੁਰਦੁਆਰਾ ਜਿਹੜਾ ਇਹ ਵਾ ਹੇਮਕੁੰਟ ਸਾਹਿਬ, ਉਹਦੀ ਵੀ ਸੇਵਾ ਕਰਾਈ, ਗਵਾਲੀਅਰ ਸਾਹਿਬ ਦੇ ਗੁਰਦੁਆਰੇ ਦੀ ਸੇਵਾ ਕਰਾਈ ਔਰ ਜਿਹੜੇ ਜਿੰਨੀਆਂ ਮਤਲਬ ਸੀਗੀਆਂ ਉਹਨਾਂ ਨੇ ਹੁਣ ਮੇਰੇ ਜਿਹੜਾ ਕਿ ਨਹੀਂ ਥੋੜ੍ਹਾ ਜਿਹਾ ਮਨ ਮੇਰਾ ਥੋੜ੍ਹਾ ਭਰ ਆਇਆ, ਮੈਂ ਉਹ ਪਾਸੇ ਨੂੰ ਚਾਹੁੰਦਾ ਸੀਗਾ ਗੱਲਾਂ ਕਰਨੀਆਂ ਉਹਨਾਂ ਦੇ ਅਖੀਰਲੇ ਟਾਈਮ ਦੀਆਂ ਕਿਰਨ ਜੀ। ਤੇ ਡਾਕਟਰ ਇੰਦਰਜੀਤ ਸਿੰਘ ਜੀ ਜਿਹੜਾ ਜਥੇਦਾਰ ਟੌਹੜੇ ਨਾਲ ਉਹਨਾਂ ਦਾ ਪਿਆਰ ਸੀਗਾ, ਇੰਨਾ ਜ਼ਿਆਦਾ ਪਿਆਰ ਸੀਗਾ ਕਿ ਤੁਸੀਂ ਪੰਜਾਬ ਐਂਡ ਸਿੰਧ ਬੈਂਕ 'ਚ ਸੀਗੇ ਉਦੋਂ ਵੀ, ਬੈਂਕ ਆਫ ਪੰਜਾਬ ਵੇਲੇ ਵੀ, ਤੁਸੀਂ ਆਪ ਅੰਦਾਜ਼ਾ ਲਾਓਗੇ ਵੀ ਘੰਟਾ ਘਰ ਵਾਲੇ ਪਾਸੇ ਇੱਕ ਪਾਸੇ ਪੰਜਾਬ ਐਂਡ ਸਿੰਧ ਬੈਂਕ the branch ਸੀਗੀ ਔਰ ਦੂਜੇ ਪਾਸੇ ਜਿਹੜਾ ਹੁੰਦਾ ਸੀਗਾ ਉਹ ਗਠੜੀ ਘਰ ਹੁੰਦਾ ਸੀ। ਤੇ ਗਠੜੀ ਘਰ ਟੌਹੜਾ ਸਾਹਿਬ ਨੇ ਖਾਲੀ ਕਰਕੇ, ਖਾਲੀ ਕਰਵਾ ਕੇ ਤੇ ਜਦੋਂ ਬੈਂਕ ਆਫ ਪੰਜਾਬ ਉਹਨਾਂ ਨੇ ਬਣਾਇਆ ਤੇ ਉਸ ਪਾਸੇ ਬੈਂਕ ਆਫ ਪੰਜਾਬ the branch ਜਿਹੜੀ ਹੈ ਉਹ ਜਥੇਦਾਰ ਟੌਹੜਾ ਸਾਹਿਬ, ਲੋਕਾਂ ਨੂੰ ਨਹੀਂ ਸ਼ਾਇਦ ਪਤਾ ਹੋਊਗਾ, ਪਰ ਉਹ ਜਥੇਦਾਰ ਟੌਹੜਾ ਸਾਹਿਬ ਨੇ ਇਹੋ ਜਿਹੇ ਫੈਸਲੇ ਉਹਨਾਂ ਦੇ ਹੱਕ ਵਿੱਚ ਲਏ। ਪਰ ਜਥੇਦਾਰ ਟੌਹੜਾ ਸਾਹਿਬ ਨੇ ਵੀ ਜੋ ਉਹਨਾਂ ਨੂੰ ਕੀਤਾ, ਮੇਰਾ ਜਿਹੜਾ ਉਹ ਕਹਿਣ ਦਾ ਮਤਲਬ ਸੀਗਾ ਵੀ ਉਹ ਮਤਲਬ ਜੋੜ ਦਿੰਦੇ ਸੀ ਸਾਰਾ, ਜਿਹੜਾ ਬੈਂਕ ਜਿਹੜਾ ਸੀ ਉਹ ਪੰਥ ਦੇ ਨਾਲ ਜੋੜ ਦਿੱਤਾ, ਖਾਲਸਾ ਪੰਥ ਦੇ ਨਾਲ ਹੀ ਜੋੜ ਦਿੱਤਾ। ਔਰ ਜਿੰਨੇ ਕੌਮ ਜਿਹੜੀ ਸੀਗੀ ਉਹ ਟੋਟਲ ਕੌਮ ਦੇ ਜਿਹੜੇ ਉਹਨਾਂ ਨੇ ਪ੍ਰਾਇਓਰਟੀ ਸੈਕਟਰ ਜਿਹਨੂੰ ਕਹਿੰਦੇ ਆ, 1974 ਦੇ ਵਿੱਚ ਗੌਰਮੈਂਟ ਜਿਹੜੀ ਸੀਗੀ ਇੰਡੀਅਨ ਗੌਰਮੈਂਟ, ਉਦੋਂ ਉਹਨਾਂ ਦੇ ਮਨ 'ਚ ਖਿਆਲ ਆਇਆ ਸੀ ਕਿ ਪ੍ਰਾਇਓਰਟੀ ਸੈਕਟਰ ਰੱਖਣਾ ਚਾਹੀਦਾ ਹੈ। ਪਰ ਡਾਕਟਰ ਇੰਦਰਜੀਤ ਸਿੰਘ ਨੇ ਉਸ ਤੋਂ ਪਹਿਲਾਂ ਹੀ ਆਪਣੇ ਮਤਲਬ ਆਪ ਹੀ ਟੀਚੇ ਮਿੱਥ ਕੇ ਤੋਂ ਪਹਿਲਾਂ ਹੀ ਪੂਰੇ ਕਰ ਲਏ ਸੀ। ਉਹ 33% ਜਿਹੜਾ ਸਾਡਾ ਟੋਟਲ ਜਿੰਨਾ ਐਡਵਾਂਸ ਹੁੰਦਾ, ਉਹ 33% ਜਿਹੜਾ ਉਹ ਗਰੀਬਾਂ ਨੂੰ ਦੇਣਾ ਹੁੰਦਾ, ਉਹ ਪ੍ਰਾਇਓਰਟੀ ਸੈਕਟਰ 'ਚ ਦੇਣਾ ਹੁੰਦਾ। ਪਰ ਡਾਕਟਰ ਇੰਦਰਜੀਤ ਸਿੰਘ ਨੇ, ਉਹ 1974 ਦੀ ਗੱਲ ਆ, ਡਾਕਟਰ ਇੰਦਰਜੀਤ ਸਿੰਘ ਨੇ ਪਹਿਲਾਂ ਹੀ ਉਹਨਾਂ ਤੋਂ 5 ਸਾਲ 10 ਸਾਲ ਪਹਿਲਾਂ ਹੀ, 74 'ਚ ਸ਼ੁਰੂ ਹੋਈ, ਪਰ ਉਹਨਾਂ ਨੇ 74 ਤੱਕ 33 ਤੋਂ ਵੀ ਵੱਧ ਪਰਸੈਂਟ, 33% ਤੋਂ ਵੀ ਵੱਧ ਐਡਵਾਂਸ ਆਪਣਾ ਜਿਹੜਾ ਉਹ ਗਰੀਬਾਂ ਨੂੰ ਦੇ ਦਿੱਤਾ। ਜਿਹੜਾ ਪ੍ਰਾਈਮ ਮਿਨਿਸਟਰ ਦਾ 20 ਪੁਆਇੰਟ ਇਕਨਾਮਿਕ ਪ੍ਰੋਗਰਾਮ ਸੀਗਾ, ਉਹਨੂੰ ਉਹਨਾਂ ਨੇ ਪਹਿਲਾਂ ਹੀ ਆਪਣਾ ਪੂਰਾ ਕਰ ਲਿਆ।
ਇੱਦਾਂ ਹੀ ਉਹਨਾਂ ਨੇ ਸਾਰੇ ਜਿਹੜੇ ਜਿਹੜੇ ਟੀਚੇ ਸੀਗੇ ਬੈਂਕਿੰਗ ਸੈਕਟਰ ਦੇ, ਉਹ ਸਭ ਤੋਂ ਪਹਿਲਾਂ ਉਹਨਾਂ ਨੇ ਕਰ ਲਏ। ਉਹਨਾਂ ਨੂੰ ਕੋਈ ਬੰਦਾ ਜਿਹੜਾ ਸੀਗਾ ਕਿਸੇ ਵੇਲੇ ਵੀ ਕੋਈ ਨਾਂਹ ਨਹੀਂ ਸੀ ਕਰਦਾ। ਉਹ ਵੀ ਜੋ ਉਹਨਾਂ ਕੋਲ ਆਉਂਦਾ ਸੀਗਾ, ਉਹਨਾਂ ਵੀ ਕਦੀ ਕਿਸੇ ਨੂੰ ਨਾਂਹ ਨਹੀਂ ਕੀਤੀ। ਜੋ ਵੀ ਆਇਆ, ਉਹਨੂੰ ਉਹਨਾਂ ਨੇ ਬੈਂਕ 'ਚ ਰੱਖ ਲਿਆ। ਹਰ ਬੰਦੇ ਦੀ ਮੁਸਕਰਾਨ, ਉਹਨਾਂ ਦੀ ਜਿਹੜੀ ਮੁਸਕਰਾਨ ਜਿਹੜੀ ਸੀਗੀ, ਉਹ ਉਹਨਾਂ ਦੀ ਪ੍ਰਾਪਤੀ ਹੁੰਦੀ ਸੀ। ਇੱਦਾਂ ਅਨੇਕਾਂ ਪ੍ਰਾਪਤੀਆਂ ਜਿਹੜੀਆਂ ਉਹ ਰੋਜ਼ਾਨਾ ਹੁੰਦੀਆਂ ਸਨ। ਔਰ ਉਹਨਾਂ ਨੇ ਕਦੇ ਤੁਸੀਂ ਦੇਖੋ, ਮਤਲਬ ਜਦੋਂ ਉਹ ਜਾਂਦੇ ਸੀ ਦਰਬਾਰ ਸਾਹਿਬ ਮੱਥਾ ਟੇਕਣ, ਤੇ ਪਰਕਰਮਾ ਦੇ ਵਿੱਚ ਉਹਨਾਂ ਨੂੰ ਰਾਗੀ ਮਿਲ ਜਾਵੇ, ਉਹਨਾਂ ਨੂੰ ਕੋਈ ਸੇਵਾਦਾਰ ਮਿਲ ਜਾਵੇ, ਉਹਨਾਂ ਨੂੰ ਕੋਈ ਜਥੇਦਾਰ ਮਿਲ ਜਾਵੇ। ਮੈਨੂੰ ਚੰਗੀ ਤਰ੍ਹਾਂ ਧਿਆਨ ਵੀ ਮੈਂ ਜਾ ਰਿਹਾ ਸੀ ਉਹਨਾਂ ਨਾਲ ਸੇਵਾ ਤੇ, ਤੇ ਜਥੇਦਾਰ ਅਕਾਲ ਤਖਤ ਸੀਗੇ, ਮੈਨੂੰ ਉਹਨਾਂ ਦਾ ਨਾਂ ਨਹੀਂ ਪਤਾ, ਉਹ ਮੈਨੂੰ ਕਹਿੰਦੇ ਦੁਨੀਆਂਦਾਰੀ ਦਾ ਕੰਮ ਹੈ ਤੁਹਾਡੇ ਨਾਲ। ਤੇ ਉਹਨਾਂ ਉਸੇ ਵੇਲੇ ਉਹਨਾਂ ਦੀ ਐਪਲੀਕੇਸ਼ਨ ਲਈ ਤੇ ਉਸੇ ਵੇਲੇ ਉੱਤੇ ਆਰਡਰ ਕਰ। ਹੈੱਡ ਗ੍ਰੰਥੀ ਜਦੋਂ ਸੀਗੇ, ਜਦੋਂ ਉਹ ਜਾਂਦੇ ਸੀ, ਕੋਈ ਨਾ ਕੋਈ ਆ ਗਿਆ, ਜਿਹੜਾ ਵੀ ਆ ਗਿਆ ਉਹਨਾਂ ਦੇ ਸਾਹਮਣੇ, ਉਹਨੇ ਆਪਣੀ ਐਪਲੀਕੇਸ਼ਨ ਦਿੱਤੀ ਤੇ ਉਹਨਾਂ ਨੇ ਉੱਥੇ ਹੀ ਉਹਦਾ ਆਰਡਰ ਕਰ ਦਿੱਤਾ, ਉੱਥੇ ਹੀ ਉਹਨਾਂ ਨੂੰ ਨੌਕਰੀ ਤੇ ਲਾ ਦਿੱਤਾ। ਉਹ ਐਸਾ ਹੀਰਾ ਸੀਗਾ ਜਿਹੜਾ ਉਹ ਕੌਮ ਦਾ ਹੀਰਾ, ਜਿਹੜਾ ਕੌਮ ਨੂੰ ਸਮਰਪਿਤ ਸੀਗਾ। ਉਹਦੀਆਂ ਜਿਹੜੀਆਂ, ਮੈਂ ਨਹੀਂ ਚਾਹੁੰਦਾ ਕਿ ਹੋਰ, ਮੇਰਾ ਟਾਈਮ ਜਿੰਨਾ ਕੁ ਹੈ ਸੀਗਾ, ਉਹ ਮੈਂ ਓਨਾ ਕੁ ਮੇਰਾ ਹੋ ਗਿਆ ਹੈ। ਪਰ ਮੈਂ ਸਮਝਦਾ ਵੀ ਜੋ ਡਾਕਟਰ ਇੰਦਰਜੀਤ ਸਿੰਘ ਨੇ ਕੀਤਾ ਹੈ, ਉਹ ਅਸੀਂ ਹੁਣ ਮਤਲਬ ਇਕੱਲਾ ਉਹਨਾਂ ਦੀਆਂ ਗੱਲਾਂ ਨਹੀਂ ਕਰਾਂਗੇ। ਅਸੀਂ ਇਹ ਗੱਲਾਂ ਸਿਰਫ ਇਸ ਕਰਕੇ ਕਰਨ ਦਾ ਸੋਚਿਆ ਹੈ ਕਿ ਡਾਕਟਰ ਇੰਦਰਜੀਤ ਸਿੰਘ ਦੀ ਜਿਹੜੀ ਲੈਗੇਸੀ ਆ, ਜਿਹੜੀ ਉਹਨਾਂ ਦੀ ਵਿਚਾਰਧਾਰਾ ਆ, ਉਹ ਯੂਥ ਤੱਕ ਵੀ ਜਾਵੇ, ਉੱਥੋਂ ਵੀ ਜਾਵੇ। ਅਸੀਂ ਹੁਣ ਆਉਣ ਵਾਲਾ ਜਿੰਨਾ ਕੁ ਬਾਕੀ ਟਾਈਮ ਹੈ, ਮੈਂ ਵੀ ਇਹ ਸੋਚ ਲਿਆ, ਮੇਰੀ ਜਿੰਨੀ ਜ਼ਿੰਦਗੀ ਬਾਕੀ ਰਹੀ, ਅਸੀਂ ਇਹੋ ਹੀ ਕੰਮ ਕਰਾਂਗੇ ਗੁਰੂ ਨਾਨਕ ਫਾਊਂਡੇਸ਼ਨ ਦੇ ਵਿੱਚ। ਗੁਰੂ ਨਾਨਕ ਫਾਊਂਡੇਸ਼ਨ ਦੇ ਜਿਹੜੇ ਦੂਜੇ ਕਮਰਸ਼ੀਅਲ ਅਦਾਰੇ ਚੱਲ ਰਹੇ ਨੇ, ਉਹ ਤੇ ਚਲਾਵਾਂਗੇ, ਉਹਨਾਂ ਨੂੰ ਨਹੀਂ ਹੁਣ ਵਧਾਵਾਂਗੇ ਅਗਾਂਹ ਅੱਗੇ, ਪਰ ਇਸ ਤਰ੍ਹਾਂ ਦੇ ਕੰਮ ਆਪਾਂ ਕਰਨੇ ਨੇ। ਅਸੀਂ ਹੁਣੇ ਹੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ 'ਚ ਇੱਕ ਮੀਮੋ ਉਹਨਾਂ ਦੀ ਅਕੈਡਮਿਕ ਕੌਂਸਲ 'ਚੋਂ ਪਾਸ ਕਰਾ ਦਿੱਤਾ ਹੈ ਕਿ ਉੱਥੋਂ ਜਿਹੜਾ ਵੀ ਵਧੀਆ ਬਡਿੰਗ ਸਾਇੰਟਿਸਟ ਉਹ ਚੁਣ ਕੇ ਦੇਣਗੇ। ਉਹਦੀਆਂ ਸ਼ਰਤਾਂ ਜਿਹੜੀਆਂ ਨੇ, ਅਸੀਂ ਉਹਨਾਂ ਨੂੰ ਲਿਖ ਕੇ ਦੇ ਦਿੱਤੀਆਂ ਕਿ ਉਹਨੂੰ 1 ਲੱਖ ਦਾ ਸਕਾਲਰਸ਼ਿਪ ਅਵਾਰਡ ਜਿਹੜਾ ਉਹ ਡਾਕਟਰ ਇੰਦਰਜੀਤ ਸਿੰਘ ਦੇ ਨਾਂ ਤੇ ਦੇਣਾ। ਇੱਦਾਂ ਇਸ ਯੂਨੀਵਰਸਿਟੀ 'ਚ ਕੀਤਾ ਹੈ। ਹਰ ਸਾਲ ਅਸੀਂ ਮਤਲਬ ਉਹਨਾਂ ਤੇ ਜਿਹੜੀਆਂ ਇਕੱਲੀਆਂ ਇਹ ਲੈਕਚਰ ਨਹੀਂ ਹੈ ਵੀ ਅਸੀਂ ਚਾਹਵਾਂਗੇ ਕਿ ਜਿਹੜੀਆਂ ਵਰਲਡ ਦੀਆਂ ਜਿਹੜੀਆਂ ਹੈਗੀਆਂ ਨੇ ਪ੍ਰੋਬਲਮਸ, ਉਹ ਮਤਲਬ ਉਹਨਾਂ ਦੇ ਇਸ ਲੜੀਆਂ ਦੇ ਵਿੱਚ ਉਹ ਡਿਸਕਸ ਕੀਤੀਆਂ ਜਾਣ। ਔਰ ਇਹ ਜਿਹੜੀ ਵਰਲਡ ਯੂਨੀਵਰਸਿਟੀ ਹੈ, ਇਹ ਤੇ ਸਭ ਤੋਂ ਉੱਚੀ ਹੈ, ਸਭ ਤੋਂ ਉੱਚੀ ਯੂਨੀਵਰਸਿਟੀ ਹੈ ਨਾਂ ਵਜੋਂ। ਦੇਖੋ, ਨਾਂ ਵਜੋਂ ਜਿਹੜੀ ਹੈ, ਇਹ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਹੈ। ਤੇ ਗੁਰੂ ਗ੍ਰੰਥ ਸਾਹਿਬ ਬਾਰੇ ਪਹਿਲਾਂ ਹੀ ਗੁਰੂ ਅਰਜਨ ਦੇਵ ਜੀ ਕਹਿ ਗਏ ਸੀਗੇ, "ਪੋਥੀ ਪਰਮੇਸ਼ਰ ਕਾ ਥਾਨ।" ਤੇ ਪਰਮੇਸ਼ਰ ਤੋਂ ਵੀ ਉੱਚੀ ਆ ਪੋਥੀ ਜਿਹੜੀ ਆ, ਉਹ ਪਰਮੇਸ਼ਰ ਦਾ ਥਾਨ ਹੈ। ਤੇ ਇਹ ਇੱਕ ਨਿੱਕੀ ਜਿਹੀ ਗੱਲ ਜਿਹੜੀ ਉਹ ਥੱਲਿਓਂ ਕਿੱਥੋਂ ਲੈ ਕੇ ਕਿੱਥੇ ਤੱਕ ਲੈ ਗਏ, ਕਿੱਥੇ ਤੱਕ ਚੱਲ ਗਈ ਯੂਨੀਵਰਸਿਟੀ। ਤੇ ਆਪਾਂ ਜਿਹੜੇ ਪੜ੍ਹਦੇ ਹਾਂ ਇਸ ਯੂਨੀਵਰਸਿਟੀ ਵਿੱਚ, ਸਾਨੂੰ ਸਾਰਿਆਂ ਨੂੰ ਚਾਹੀਦਾ ਵੀ ਅਸੀਂ ਇੰਨੀ ਲਗਨ ਨਾਲ ਪੜ੍ਹੀਏ, ਇੰਨੀ ਮਿਹਨਤ ਕਰੀਏ ਵੀ ਅਸੀਂ ਇਹ ਯੂਨੀਵਰਸਿਟੀ ਜਿੰਨਾ ਉਹਦਾ ਮਾਣ ਆ, ਜਿੰਨੀ ਉੱਚੀ ਆ, ਗੁਰੂਆਂ ਨੇ ਉਹਨੂੰ ਜਿੰਨਾ ਦਰਜਾ ਉੱਚਾ ਦੇ ਦਿੱਤਾ ਹੈ, ਪੋਥੀ ਪਰਮੇਸ਼ਰ ਦਾ ਥਾਨ ਆ, ਤੇ ਤੁਸੀਂ ਮਤਲਬ ਉਹਨੂੰ ਜਸਟੀਫਾਈ ਕਰ ਸਕੋ। ਅਸੀਂ ਹੋਰ ਵੀ ਸੋਚਾਂਗੇ ਕਿ ਬੱਚਿਆਂ 'ਚ ਪੜ੍ਹਨ ਦੀ ਜਿਹੜੀ ਰੁਚੀ ਕਿਸ ਤਰੀਕੇ ਨਾਲ ਵੱਧ ਸਕੇ। ਇੱਕ ਅੱਧੀ ਹੋਰ ਅਸੀਂ ਇਹੋ ਜਿਹੀ ਜਿਹੜੀ ਆ ਕੋਈ ਐਕਟੀਵਿਟੀ ਜਿਹੜੀ ਆ ਇੱਥੇ ਗੁਰੂ ਨਾਨਕ ਫਾਊਂਡੇਸ਼ਨ ਕਰੂਗੀ, ਜਿਹੜੇ ਕਿ ਜਿਹੜੇ ਬੱਚੇ ਨੇ ਉਹਨਾਂ 'ਚ ਕੰਪੀਟੀਸ਼ਨ ਦੀ ਜਿਹੜੀ ਕਿ ਨਹੀਂ ਉਹ ਸਪਿਰਿਟ ਪੈਦਾ ਹੋਏ। ਤੋ ਮੈਂ ਬੇਨਤੀ ਕਰੂੰਗਾ ਵਾਈਸ ਚਾਂਸਲਰ ਸਾਹਿਬ ਨੂੰ, ਸਾਰਿਆਂ ਨੂੰ, ਵੀ ਇਹ ਜਿਹੜੀ ਯੂਨੀਵਰਸਿਟੀ ਹੈ, ਇਹ ਸਾਡੀ ਸਾਰੀਆਂ ਯੂਨੀਵਰਸਿਟੀਆਂ ਤੋਂ ਨੰਬਰ 1 ਹੋਵੇ। ਆਪਾਂ ਸਾਰੇ ਜਾਣੇ ਰਲ ਮਿਲ ਕੇ ਇੰਨੀ ਮਿਹਨਤ ਕਰੀਏ ਕਿ ਇਸ ਯੂਨੀਵਰਸਿਟੀ ਦਾ ਨਾਂ ਜਿਹੜਾ ਆ ਬਹੁਤ ਉੱਚਾ ਹੋਵੇ। ਇਹਨਾਂ ਸ਼ਬਦਾਂ ਨਾਲ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ।